ਹਾਂਜੀ ਗਾਇਸ ਵੀਰੇ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਤੁਸੀਂ? ਤੁਹਾਡਾ ਸਾਡੇ ਅੱਜ ਦੇ vlog 'ਚ ਸਵਾਗਤ ਹੈ। ਮੈਂ ਚੱਲੀ ਹਾਂ ਗਵਾਂਢੀਆਂ ਘਰੇ। ਗਾਇਸ ਵੀਰੇ, ਚੈਨਲ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ। ਅੱਜ ਆਪਾਂ ਜਾਣਾ ਗੁਰਦੁਆਰੇ ਨਹਾ ਕੇ, ਗੁਰਦੁਆਰਾ ਸਾਹਿਬ।
ਕਿ ਅੱਜ ਤੈਨੂੰ ਕੰਮ ਨਹੀਂ ਹੁੰਦਾ, ਪਰ ਗੁਰਦੁਆਰੇ ਸੇਵਾ ਕਰਕੇ ਆਉਣੀ ਹੁੰਦੀ ਅੱਜ ਵੀ ਤੇ ਕੱਲ ਨੂੰ ਵੀ।
ਉਹ ਨਗਰ ਕੀਰਤਨ ਆ ਨਾ ਤਾਂ।
ਨਗਰ ਕੀਰਤਨ ਵੇਲੇ ਵੀ ਕਰਨੀ। ਸਰ ਨੇ ਕਿਹਾ ਦੱਸਣਾ ਸਾਨੂੰ ਬਾਅਦ ਚੋਂ।
ਆ ਗਿਆ ਪੁੱਤ, ਹੁਣ ਤਾਂ ਢਿੱਡ ਦੁੱਧ
ਨਾ ਜੋਈ।
ਅੱਛਾ।
ਠੰਡ ਦੇ ਕਾਰਨ ਦੁੱਧ ਹੀ ਹੋਣੀ
ਲੀੜੇ ਮੋਟੇ ਪਾ ਲਾ ਓਏ।
ਹੂੰ।
ਲੀੜੇ ਇੱਕ ਤਾਂ ਉਹ ਕੋਟ ਆ ਨਾ, ਇੱਕ ਮੋਟੇ ਲੀੜੇ ਪਾ ਕੇ ਕੋਟ ਪਾ ਲਾ ਮੋਟਾ।
ਹਨਾ।
ਮੋਟਾ ਕੋਟ ਉਹ ਚ ਪਿਆ ਜਿਹੜਾ ਉਹ ਪਾ।
ਕੰਮ ਨਹੀਂ ਵੀਰੇ ਸਕੂਲ ਦਾ ਅੱਜ?
ਸਰਾਂ ਨੇ ਕਿਹਾ ਕਿ ਕੰਮ ਨਹੀਂ ਹੁੰਦੇ, ਨਗਰ ਕੀਰਤਨ ਵੀ ਦੇ ਲਿਓ, ਨਾਲੇ ਗੁਰਦੁਆਰੇ ਦੀ ਸੇਵਾ ਹੀ ਕਰ ਲਿਓ।
ਚਲ ਸੇਵਾ ਕਰੇ। ਗਾਇਸ ਵੀਰੇ, ਆ ਗਿਆ ਫੇਰ ਰਾਜੂ ਬਾਈ ਸਾਡਾ। ਅੱਜ ਬਣਾਉਣ ਲੱਗਾ ਰਾਜੂ ਬਾਈ ਬਰਗਰ। ਬਾਈ ਕੀ ਬਣਾਉਣ ਲੱਗਾ? ਬਰਗਰ, ਕੁਲਚਾ ਬਰਗਰ। ਅੱਜ ਰਾਜੂ ਬਾਈ ਬਰਗਰ ਬਣਾਉਣ ਲੱਗਾ। ਅਸੀਂ ਖਾਵਾਂਗੇ ਅੱਜ ਬਰਗਰ। ਖਾਲਾ ਖਾਣੇ ਤੇ
ਆ ਨੂਡਲਾਂ ਦੀ ਪੈਕਿੰਗ।
ਅਰੇ ਨੂਡਲ ਲੈ ਖਾਣੇ। ਕਈ ਵਾਰ ਇੱਧਰ ਹੁੰਦੇ ਬਰਗਰ ਤਿਆਰ ਸਾਡੇ। ਮੂੰਹ ਪਰੇ ਕਰ ਲਿਆ ਜਦ ਵੀਡੀਓ ਬਣੀ ਆ। ਸਾਡੀ ਬੀਬੀ ਆਉਂਦੀ। ਬੀਬੀ, ਬਰਗਰ ਖਾਣਾ ਤੂੰ? ਉਰੇ ਆ। ਗਾਈਸ ਵੀਰੇ, ਇੱਧਰ ਦੇਖੋ ਕਿੰਨਾ ਸੋਹਣਾ ਬਣਦਾ ਬਰਗਰ।
ਨੂਡਲ ਵੀ ਪਾਣਗੇ ਵਿੱਚ?
ਹਾਂ, ਟਿੱਕੀ ਵੀ ਪਾਉ।
ਨੂਡਲ ਨਹੀਂ ਪਾਉਣੇ ਸੀ ਮੇਰੇ।
ਤੇ ਕੋਈ ਨਹੀਂ, ਨੂਡਲ ਪਾਈ ਦੇ ਆ ਪੁੱਤ। ਬੀਬੀ ਬੀਬੀ ਖਾਣੇ ਆ?
ਬਾਲੇ ਨਾ ਪਾਇਓ ਮੇਰੇ ਵਾਲੇ, ਮੇਰੇ ਚ ਬਾਲੇ ਨਾ ਪਾਇਓ।
ਬੀਬੀ ਖਾਣੇ ਆ? ਟਿੱਕੀ ਖਾਣੀ, ਬਰਗਰ ਖਾਣਾ,
ਨਾ ਨਾ।
ਕੁਲਚਾ ਖਾਣਾ? ਕੁਲਚਾ,
ਨਾ।
ਕੁਲਚਾ ਖਾ ਲਾ ਬੀਬੀ, ਖਾਣਾ ਤੇ।
ਨਾ ਨਾ।
ਘੱਟ ਵਾਲਾ ਮੇਰਾ ਅੰਮੀ ਇੱਧਰਲਾ।
ਚੰਗਾ।
ਟਿੱਕੀ ਕਿਹੜੀ ਆ?
ਮੈਂ ਤਾਂ ਟਿੱਕੀ ਤਾਂ ਨਹੀਂ ਗਈ, ਮੈਂ ਤਾਂ ਉਹੀ ਕਹਤਾ। ਕੁਲਚਾ ਖਾਣਾ ਤੇ ਖਾ ਲਾ।
ਨਾ ਨਾ, ਕੁਲਚਾ ਨਹੀਂ ਖਾਣਾ।
ਹਾਂ।
ਆ ਬਹੁਤ ਚੁੱਕ ਕੌਲੀ ਭੱਜੀ ਜਾਂਦੀ।
ਆਹੋ, ਇੱਕ ਆਪਦਾ ਤੂੰ ਲੈ ਜਾ ਭੱਜ, ਮੈਂ ਆਪਦੇ ਬਾਅਦ ਚ ਪਲੇਟ ਚ ਲੈ ਕੇ ਆਊਂ। ਆ ਚੱਕ।
ਵੀ ਆ ਮੇਰਾ ਉਹ ਆ ਘੱਟ ਵਾਲਾ, ਉਹਦੇ ਚ ਵੀ ਸਬਜ਼ੀ ਪਾ ਦੇ ਜਿਹੜੀਆਂ ਪਾਈਆਂ।
ਚੰਗਾ।
ਹੱਥ ਬੰਦਾ।
ਇਹ ਕਰੀਮ ਹੁੰਦੀ ਬੀਬੀ। ਬੀਬੀ ਖਾ ਲੈ ਇੱਕ। ਭੱਜ ਚੱਲੀ ਬੀਬੀ। ਨਹੀਂ, ਮੈਂ ਨਹੀਂ ਖਾਂਦੀ।
ਇੱਕ ਕਿੰਨੇ ਦਾ ਬਰਗਰ?
ਤੀਆਂ।
ਉੱਥੇ ਲੈ ਜਾ, ਕੋਈ ਨਹੀਂ, ਅੰਦਰ ਰੱਖਦੀ, ਭੱਜ।
ਮੈਂ ਕਿੱਧਰ ਖੂਨ ਦੋਗਾ।
ਚਲੋ ਅਸੀਂ ਤਾਂ ਮੈਂ ਤਾਂ ਇੱਦੀ ਵੀਡੀਓ ਪਾਉਂ ਖਾਣ ਵਾਲੀ, ਮੈਨੂੰ ਖਾਣਾ ਪਸੰਦ ਆ। ਗਾਇਸ ਵੀਰੇ, ਮੈਂ ਕੁੱਤਾ ਮੇਰੇ ਵੱਲ ਦੇਖਦਾ, ਮੈਨੂੰ ਪੈ ਹੀ ਨਾ ਜਾਵੇ। ਕਿੱਦਾਂ ਦੇਖਦਾ, ਡਰ ਲੱਗਦਾ। ਤੇ ਪਾਣੀ ਤਾਂ ਤਾਂ ਧਰਿਆ, ਹੁਣ ਆਪਾਂ ਨਹਾਉਂਦੇ। ਧੁੰਦ ਕਿੰਨੀ ਆ, ਠੰਡ ਕਿੰਨੀ। ਅੱਜ ਗੁਰਦੁਆਰਾ ਸਾਹਿਬ ਅਖੰਡ ਪਾਠ ਦਾ ਭੋਗ ਆ ਤੇ ਆਪਾਂ ਮੱਥਾ ਟੇਕ ਕੇ ਆਉਣਾ ਵਾ। ਤੇ ਕੱਲ ਨੂੰ ਨਗਰ ਕੀਰਤਨ ਆ ਸਾਡੇ, ਜ਼ਰੂਰ ਦੇਖਣਾ ਤੁਸੀਂ ਕੱਲ ਵਾਲਾ ਵੀ ਵਲੌਗ। ਤੇ ਹਾਂਜੀ ਗਾਇਸ ਵੀਰੇ, ਆਪਣਾ ਰੱਖਿਆ ਹੋਇਆ ਦੇਖੋ ਪਾਣੀ ਚੁੱਲ੍ਹੇ ਤੇ ਗਰਮ, ਤੇ ਆਪਾਂ ਲੱਗੇ ਆ ਨਹਾਉਣ। ਫਿਰ ਨਵਾਵਾਂਗੇ ਪ੍ਰਗਟ ਨੂੰ। ਅੱਗ ਚੰਗੀ ਤਰ੍ਹਾਂ ਬਾਲ ਦੋ ਥੱਲੇ, ਅੱਗ ਬਾਲ ਦੋ। ਹੁਣ ਸਾਡਾ ਤੇ ਪਾਣੀ ਗਰਮ ਹੁੰਦਾ ਪਿਆ ਤੇ ਗੁਰਦੁਆਰਾ ਸਾਹਿਬ ਜਾਣਾ, ਅਖੰਡ ਪਾਠ ਦਾ ਭੋਗ ਆ ਤੇ ਕੱਲ ਨੂੰ ਹੈਗੇ ਸਾਡੇ ਪਿੰਡ ਨਗਰ ਕੀਰਤਨ। ਤੇ ਸੇਵਾ ਲੈਣ ਆਏ ਸੀਗੇ ਸਾਡੇ ਪਿੰਡ ਦੇ ਤੇ ਆਪਾਂ ਸੇਵਾ ਪਾਤੀ ਤੇ ਹੁਣ ਆਪਾਂ ਨਹਾਉਂਦੇ ਆ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ। ਅਸੀਂ ਚੱਲੇ ਗੁਰਦੁਆਰਾ ਸਾਹਿਬ। ਆ ਸਾਡੀ ਬੱਚਾ ਪਾਰਟੀ ਗੁਰਦੁਆਰਾ ਸਾਹਿਬ ਚੱਲੇ ਮੱਥਾ ਟੇਕਣ। ਦੀਦੀ ਉੱਤੇ
ਵੇਸ। ਭਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਆਪ ਨਾਥ ਨਾਥ ਆਵੇਸ। ਆਦ ਨੀਲਾ ਨਾਦ ਨਾਥ ਜੁਗ ਜੁਗ ਏਕੋ ਵੇਸ।
ਤੁਰਦੇ ਵਾਲੇ ਘੱਟ ਜਾਂਦੇ ਸਾਡੇ ਚ।
ਇੱਕ ਬੋਧੀ ਭਉ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਕੀ ਹੈ ਏਕ ਨਾਮ ਜਗਦੀਸ਼।
ਆਹ ਸਾਡਾ ਗੁਰਦੁਆਰਾ ਸਾਹਿਬ।
ਚੇਤ ਰਹੇ ਪਦ ਪਵੜੀਆ ਚੜੀਐ ਹੋਏ ਤੀਸ। ਸੁਣ ਗੱਲਾਂ ਆਕਾਸ਼ ਕੀ ਕੀਤਾ ਆਈ ਰੀਸ।
ਵਾਹਿਗੁਰੂ
ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ।
ਗੁਰਦੁਆਰਾ ਸਾਹਿਬ ਦੇਖ ਲਓ, ਸਾਡੇ ਪਿੰਡ ਦਾ ਗੁਰੂ ਘਰ।
ਆਖਣ ਜੋਰ ਚੁਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜੋਰ, ਜੋਰ ਨਾ ਜੀਵਨ ਮਰਨ ਨਹ ਜੋਰ, ਜੋਰ ਨ ਰਾਜ ਮਾਲ ਮਨਸੂਰ, ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਬਿਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨ ਕੋਏ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਸ ਵਿੱਚ ਧਰਤੀ ਥਾਪ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਸੱਚਾ।
ਜੀ ਕਹਿੰਦੇ ਨੇ, ਪੂਰੇ ਗੁਰੂ ਦੇ ਚਰਨਾਂ ਦੇ ਵਿੱਚ ਮਹਾਰਾਜ ਨੇ ਭਾਈ ਆਪਣਾ ਚਿੱਤ ਲਾਉਣਾ ਕੀਤਾ ਹੈ, ਗੁਰ ਪੂਰੇ ਚਰਨੀ ਲਾਇਆ। ਦੂਸਰਾ ਜੋ ਵਿਚਾਰ ਬਣਦੀ ਹੈ ਕਿ ਭਾਈ ਗੁਰ ਪੂਰੇ ਨੇ ਜਿਨ੍ਹਾਂ ਨੂੰ ਆਪਦੇ ਚਰਨਾਂ ਦੇ ਨਾਲ ਲਾ ਲਿਆ ਹੈ, ਹਰ ਸੰਗ ਸਹਾਈ ਪਾਇਆ ਪੂਰੇ।
ਲੋ ਜੀ, ਠੀਕ ਆ।
ਤਕਦੀਰ ਭਈਆ।
ਹਾਂ, ਇਹ ਕਹਿੰਦੇ ਸਾਡੀ ਫੋਟੋ ਖਿੱਚੋ।
ਲੈ ਲੈ, ਕਿੱਥੇ ਕਿਹੜਾ ਸਾਰਿਆਂ ਦੇ।
ਵੇਖ ਲੈ ਬੀਬੀ ਆ, ਬਸ ਠੀਕ ਆ। ਪ੍ਰਗਟ ਲੰਗਰ ਛਕਦਾ ਪ੍ਰਗਟ।
ਹਾਂ
ਬੀਬੀ ਚਾਹ ਪੀਨੇ ਗੁਰਦੁਆਰਾ ਸਾਹਿਬ, ਸਾਰੀ ਸੰਗਤ ਪੀਂਦੀ ਵੀ, ਬੀਬੀ ਵੀ।
ਹਾਂ
ਜੱਸੇ
ਹਾਂ ਠੀਕ ਆ। ਕਿਨਾ ਉਹਦਾ ਤਾਂ ਨਾ ਹੀ ਲੈਣਾ ਬਿਲਕੁਲ ਆਪਣਾ ਉੱਤੇ ਸਭ ਬਾਬਾ।
ਅਸੀਂ ਲੰਗਰ ਛਕ ਲਿਆ। ਬਾਬਾ ਜੀ ਦਾ ਗੁਰਪੁਰਬ ਸੀ ਅੱਜ, ਜਨਮ ਦਿਹਾੜਾ ਮਨਾਇਆ ਗਿਆ ਸੀ ਸਾਡੇ ਪਿੰਡ, ਅਖੰਡ ਪਾਠ ਦੇ ਭੋਗ ਸੀ।
ਤੇ ਤੁਸੀਂ ਅੰਦਰ ਹੀ ਤੁਸੀਂ ਮੱਥਾ ਬਾਬੇ ਦਾ ਫੋਟੋ ਲਾਈ ਅੰਦਰ ਗੁਰਦੁਆਰੇ ਸਾਰੇ?
ਹੈ ਲਾਈ ਸੀ ਬਾਬੇ ਦੇ।
ਨਹੀਂ ਨਹੀਂ, ਫੜ ਕੇ ਫੜ ਬਾਬੇ ਦੀ ਲਾਉਣੀ ਸੀ ਤੇ ਫੇਰ ਸਾਰੀ ਸੰਗਤ ਦੀ ਲਾ ਲੈਂਦੀ।
ਹਾਂ ਆਹੋ, ਮੈਂ ਕਿਹਾ ਫਿਰ ਇਤਰਾਜ਼ ਨਾ ਕਰਨ ਹਨਾ ਬੀਬੀ, ਤਾਂ ਕਰਕੇ ਨਹੀਂ ਮੈਂ ਲਾਈ ਹੈਗੀ।
ਨਹੀਂ ਨਹੀਂ, ਇਤਰਾਜ਼ ਕਾਹਦਾ ਕਰਨਾ ਸੀ? ਨਹੀਂ ਨਹੀਂ, ਲਾਉਣਾ ਚਾਹੀਦਾ ਮਹਾਰਾਜ ਦੀ ਫੋਟੋ।
ਹਾਂ, ਮੈਂ ਕਿਹਾ ਇਤਰਾਜ਼ ਨਾ ਕਰਨ। ਤੇ ਕੱਲ ਨੂੰ ਨਗਰ ਕੀਰਤਨ ਆ, ਸਾਰਿਆਂ ਨੇ ਕੱਲ ਦਾ ਵਲੌਗ ਜ਼ਰੂਰ ਦੇਖਣਾ ਹੈ ਸਾਰੇ ਸਾਰਿਆਂ ਨੇ, ਤੇ ਦਰਸ਼ਨ ਕਰਿਓ ਤੁਸੀਂ ਵੀ ਨਗਰ ਕੀਰਤਨ ਦੇ। ਤੇ ਜਵਾਕ ਆ ਸਾਡੇ, ਤੇ ਅਸੀਂ ਲੰਗਰ ਛਕ ਲਿਆ ਪ੍ਰਸ਼ਾਦਾ, ਹੁਣ ਅਸੀਂ ਚੱਲੇ ਆ ਘਰ ਨੂੰ।
ਤਾਂ ਤਾਂ ਮੱਥਾ ਟੇਕਣ ਲੱਗੀ।
ਤੇ ਵਲੌਗ ਨਾਲ ਬਣੇ ਰਹੋ। ਆ ਸੋਹਣਾ ਸ਼ੋਲ ਸਾਡੀ ਬੀਬੀ ਫੇਰ ਆਸ਼ਾ ਰੋਕੀ ਜਾਂਦੀ ਆ, ਇਹ ਲੋਟ ਨਹੀਂ ਆਉਂਦੇ ਸਾਡੀ ਬੀਬੀ ਦੇ ਸ਼ੋਲ।
ਹਾਂ, ਵਟਾਊਗੀ ਹੁਣ ਫੇਰ, ਵਟਾਊਗੀ ਹੁਣ ਫੇਰ, ਹੁਣ ਫੇਰ ਸਾਲ ਵਟਾਊਗੀ।
ਇਹ ਨਹੀਂ ਟਿਕਦੀ ਭਾਈ। ਲੈ ਬਾਈ ਆ ਜਾ ਬਾਈ, ਇਹਦੇ ਕੋ ਪੈਸੇ ਆ, ਬੀਬੀ ਕੋ ਬਾਹਲੇ ਪੈਸੇ ਆ। ਦੇ ਲਾ, ਟਿਕਦੀ ਨਹੀਂ ਹੈਗੀ, ਹੁਣ ਫੇਰ ਸ਼ੋਲ ਵਾਲੇ ਨੂੰ ਖਿਲਾਰ ਲੂਗੀ। ਹੁਣ ਕੀ ਲੈਣ ਲੱਗੀ ਆ ਗੇਜੋ?
ਨਹੀਂ ਨਹੀਂ, ਉਸ ਘਰੇ ਜਾਵਾਂ ਜਾ ਕੇ ਹੁਣ ਘਰੇ ਪੈਸੇ ਘਰੇ
ਗੇਜੋ ਕੀ ਲੈਣ ਲੱਗੀ ਸ਼ੋਲ? ਲੈ ਹੁਣ ਬੀਬੀ ਨੇ ਰਾਸ਼ਾ ਰੋਕ ਲਿਆ।
ਪੈਸੇ ਘਰੇ ਦੇਵਾਂ ਹੁਣ ਉੱਥੇ ਤੇ ਪੈਸੇ ਕਿੱਥੋਂ ਦੇਵਾਂ ਫਿਰ? ਘਰੇ ਦਾ ਪੈਸੇ ਆ। ਓਏ ਆ ਗਲੀ ਪੈ ਕੇ ਬਾਰ ਬਾਰ ਆ ਜਾ ਚੰਗਾ। ਆ ਸਾਡੇ ਨਾਲ ਹੀ ਆ ਜਾ ਬਾਰ ਬਾਰ, ਛੌ ਲੈਣੇ ਆ, ਆ ਜਾ।
ਨਾਲ ਹੀ ਆ ਜਾ ਬਾਈ ਘਰ ਨੂੰ। ਸ਼ੋਲ ਬੀਬੀ ਨੇ ਫੇਰ ਸ਼ੋਲ ਵਾਲਾ ਮਗਰ ਲਾ ਲਿਆ।
ਖਾਂਦੇ ਤਿਆਰ ਹੀ ਕਰੀ ਜਾਂਦੀ ਆ ਆਪਾਂ ਨੂੰ।
ਆ ਵੀ ਆਉਂਦਾ ਵਿਚਾਰਾ ਆ।
ਲੈਗ ਪੀਸ।
ਤੇ ਤੇ ਮੇਜ਼ ਤੇ ਉਹ ਆਂਦਾ ਰਾਸ਼ਾ ਸਾਡੇ ਮਗਰ ਬਾਈ। ਆ ਸਾਡੇ ਜਵਾਕ। ਆਪਾਂ ਆ ਗਏ ਘਰੇ ਤੇ ਬਹਿ ਗਿਆ ਰਜਾਈ ਚ। ਚਲੋ ਵਧੀਆ।
ਠੰਡ ਬਹੁਤ ਸੀ।
ਹਾਂ, ਪ੍ਰਗਟ ਤਾਂ ਬਹਿ ਗਿਆ ਰਜਾਈ ਚ ਆ ਕੇ। ਤੇ ਮੇਰਾ ਕੋਈ ਸਿਰਫ ਮੈਂ ਕੁੜਤਾ ਪਜਾਮਾ ਸਵਾਇਆ ਸੀ ਚਿੱਟਾ, ਵੀਡੀਓ ਲਈ ਫੜ ਕੇ ਲਿਆਈ ਹਾਂ ਨਾਲੇ ਵੀਡੀਓ ਬਣਾਉਣ ਵਾਸਤੇ। ਗਾਇਸ, ਅਸੀਂ ਆਏ ਆ ਆਪਣੀ ਅਜਵਾਨ ਚ ਸਾਗ ਤੋੜਨ, ਤੇ ਪਰਸੋਂ ਜਿਵੇਂ ਕਿ ਤੁਹਾਨੂੰ ਪਤਾ ਲੋਹੜੀ ਆ ਹਨਾ, ਤੇ ਸਾਗ ਧਰਨਗੇ ਸਾਰੇ। ਕਹਿੰਦੇ ਨੇ ਪੋਹ ਰਿੰਨਿਆ ਤੇ ਮਾਹ ਕੇ ਖਾਦਾ ਹਨਾ। ਤੇ ਆਪਾਂ ਹੁਣ ਤੋੜਦੇ ਆ ਸਾਗ, ਦੇਖਦੇ ਆ, ਪਰ ਸਾਗ ਇੱਥੇ ਤਾਂ ਰੁਦੀਨਾ ਨਹੀਂ।
ਸਾਨੂੰ ਜਾਣਾ ਪੈਣਾ ਹੋਰ ਖੇਤ ਕਿਸੇ ਦੇ। ਅਸੀਂ ਲੈਣ ਲੱਗੇ ਆ ਸਾਗ, ਤੋੜਨ ਲੱਗੇ ਆ ਸਾਗ। ਹੈ ਨੀ ਗਾ, ਗਾਂਹ ਦੇਖ ਲਓ ਕਿ ਹੈ ਨੀ ਗਾ। ਹੈਂ,
ਹੈਗਾ ਹੈਗਾ।
ਦੇਖ ਲਓ, ਡਿੱਗੇ ਪਏ ਪੱਠੇ ਨਾ। ਅਸੀਂ ਤੋੜਦੇ ਪਏ ਆ ਸਾਗ। ਮੈਂ ਕਿਹਾ ਫਿਰ ਕੱਲ ਨੂੰ ਨਗਰ ਕੀਰਤਨ ਆ ਤੇ ਕੱਲ ਨੂੰ ਵੀ ਟਾਈਮ ਨਹੀਂ ਲੱਗਣਾ ਹੈਗਾ, ਫਿਰ ਇਸ ਕਰਕੇ ਨਗਰ ਕੀਰਤਨ 'ਚ ਸਾਰਾ ਦਿਨ ਲੱਗ ਰਵਾਂਗੇ ਆਪਾਂ ਹਨਾ ਬਾਬਾ ਜੀ ਦੇ ਨਾਲ। ਤੇ ਵੀ ਅੱਜ ਸਾਗ ਤੋੜ ਲਈਏ ਤੇ ਅੱਜ ਹੀ ਧਰ ਦੇਣਾ ਮੈਂ, ਤੇ ਲੋਹੜੀ ਵਾਲੇ ਦਿਨ ਵੀ ਅਸੀਂ ਜਾਣਾ ਵਾ।
ਉਹ ਸਾਰਾ ਹੀ ਮੁੱਕਿਆ ਪਿਆ
ਕੀ ਹੋਇਆ?
ਇੱਥੇ ਤਾਂ, ਸਾਰਾ ਹੀ ਮੁੱਕਿਆ ਪਿਆ।
ਮੁੱਛਿਆ ਪਿਆ ਸਾਰਾ, ਹੈ ਨਹੀਂ ਮੈਨੂੰ ਲੱਗਦਾ ਤੋੜ ਲਿਆ ਹੋਣਾ ਕਿਸੇ ਨੇ ਸਾਗ ਹੁਣ।
ਥੱਲੇ ਆ ਗਿਆ ਹੈਗਾ ਤਾਂ,
ਹੂੰ
ਥੱਲੇ ਆ ਗਿਆ ਸਾਗ ਹੈਗਾ ਤਾਂ।
ਹਾਂ, ਪੱਠੇ ਉਹ ਵਿਛ ਗਏ ਨਾ ਤਾਂ ਕਰਕੇ। ਤੇ ਸਾਗ ਤੋੜ ਲਈਏ, ਫਿਰ ਅਸੀਂ ਜਾਂਦੇ ਹਾਂ ਘਰ ਤੇ ਸਾਗ ਧਰਦੇ ਹਾਂ। ਤੁਸੀਂ ਵਲੌਗ ਨਾਲ ਬਣੇ ਰਹੋ। ਤੇ ਅੱਜ ਬਹੁਤ ਠੰਡੀ ਹਵਾ ਚੱਲ ਰਹੀ ਹੈ, ਦੇਖ ਲਓ ਹਨਾ, ਧੁੱਪ ਜਮਾਂ ਨਹੀਂ ਹੈਗੀ, ਧੁੰਦ ਆ
ਗਾਂ ਵਿੱਚ ਗਾਹ ਪਾਇਆ ਪਿਆ ਵਿਚਾਰੇ ਦੇ ਪੱਠਿਆਂ ਦੀ,
ਹੈ।
ਉਹਦਾ ਪੱਠਿਆਂ ਦੀ ਵਿਚਾਰੇ ਦੇ ਗਾਹ ਪਾਇਆ ਪਿਆ।
ਹਾਂ ਗਾਇਸ ਰੇ, ਸਾਗ ਤਾਂ ਸਾਨੂੰ ਇੰਨਾ ਮਿਲਿਆ ਨਹੀਂ ਕਿਉਂਕਿ ਸਾਰਾ ਤੋੜਿਆ ਪਿਆ ਵਾ ਤੇ ਹੈ ਨਹੀਂਗਾ। ਹੁਣ ਦੇਖਦੇ ਆ ਕੋਈ ਹੋਰ ਦੇ ਵਾਹਨ ਚ ਜਾਂਦੇ ਆ, ਤੇ ਇੱਥੇ ਤਾਂ ਹੈ ਪਹਿਲੀ ਕੋਈ ਤੋੜ ਕੇ ਲੈ ਗਿਆ ਸਾਗ, ਹੈ ਨਹੀਂਗਾ। ਤੇ ਹੁਣ ਜਾਂਦੇ ਆ। ਆ ਚਾਚੇ ਦਾ ਘਰ। ਅਸੀਂ ਚੱਲੇ ਆ ਸਾਗ ਲੈਣ ਗਾਇਸ ਰੇ ਮੋਟਰਸਾਈਕਲ ਤੇ, ਦੇਖਦੇ ਆ ਜੇ ਮਿਲ ਗਿਆ ਕਿਤੇ ਖੇਤ ਚੋਂ। ਤੇ ਗਾਇਸ ਅਸੀਂ ਆ ਗਏ ਆ ਨਹਿਰ ਦੇ ਕਿਨਾਰੇ ਖੇਤ ਆ ਸਾਗ ਤੋੜਨ। ਮੋਟਰਸਾਈਕਲ ਉਹ ਖੜਾ ਸਾਡਾ, ਤੁਹਾਡਾ ਬਾਈ ਹੋ ਗਿਆ ਸਾਗ ਤੋੜਨ, ਮੈਂ ਵੀ ਚੱਲੀ ਆ। ਅਸੀਂ ਤੋੜਦੇ ਸਾਗ ਤੇ ਉੱਥੋਂ ਮਿਲਿਆ ਨਹੀਂਗਾ, ਤੋੜ ਕੇ ਲੈ ਗਿਆ ਸੀਗਾ ਕੋਈ, ਇਸ ਕਰਕੇ ਖਾਲੇ ਚ ਹੀ ਨਾ ਡਿੱਗ ਸਲਿੱਪ ਕਰ ਗਿਆ ਸੀ। ਆਹ ਸੋਹਣਾ ਸਾਗ, ਪਰ ਟੇਸਟ ਦਾ ਪਤਾ ਨਹੀਂ ਕਿਵੇਂ ਬਣੂਗਾ।
ਇੱਥੇ ਤੋੜਦਾ ਪਾਸੇ ਪਾਸੇ।
ਚੋਰ ਨਹੀਂ ਗਿਆ ਸੀ, ਕਹਿੰਦਾ ਚੋਰ।
ਆਹ ਤਾਂ ਤੋੜਦਾ, ਮਿੰਟੇ ਟੁੱਟ ਜਾਣਾ।
ਇਹ ਤਾਂ ਮਿੰਟ 'ਚ ਟੁੱਟ ਜਾਣਾ, ਤੋੜਦੀ।
ਕੋਲੇ ਕੋਲੇ ਪੈਂਦੀਆਂ ਇੱਥੇ ਗੰਦਲੀਆਂ,
ਹਾਂ
ਕੋਲੇ ਕੋਲੇ ਹੀ ਆ ਗੰਦਲਾਂ।
ਹਾਂ
ਪਤਾ ਨੀ ਪਾਲੇ ਬੜੇ ਕਿ ਇਕੱਠੇ ਆ ਕਿ ਕਿਹਦੇ।
ਚਲ ਹੁਣ ਤਾਂ ਤੋੜ ਲਿਆ ਜਿਹਦੇ ਹੈਗੇ। ਤੁਸੀਂ ਤੋੜੋ ਨਾ,
ਮੈਂ ਤਾਂ ਤੋੜੀ ਜਾਣਾ।
ਤੋੜ ਲਓ ਚੱਜ ਨਾਲ, ਜਿਹੜਾ ਨਿਕਲ ਜਾਣ ਚਾਰ ਕੁ ਦਿਨ, ਹਫਤਾ ਦਸ ਦਿਨ।
ਹੂੰ।
ਕਿਉਂ ਗਾਈਸ ਵੀਰੇ, ਜਿਹੜੇ ਚਾਰ ਪੰਜ ਦਿਨ ਨਿਕਲ ਜਾਣ ਤੋੜ ਲਓ। ਮੈਂ ਕਿਹਾ ਹਾਂ, ਹਫਤਾ ਦਸ ਦਿਨ ਤਾਂ ਨਿਕਲਣ। ਹਵਾ ਚੱਲਦੀ ਠੰਡੀ ਠੰਡੀ।
ਆਹੋ ਆਹੋ ਆਹੋ। ਮੁੜ ਕੇ ਨਾ ਫੁੱਟ ਜੇ।
ਮੂਲੀ ਦੇ ਦਿੱਤੀ ਸੀ ਮੈਂ ਗਾਈਸ ਰੇ ਖਾਣ ਨੂੰ। ਮੱਖਣ ਕੇ ਖੇਤ ਬਹੁਤ ਮਿੱਠੀਆਂ ਮੂਲੀਆਂ, ਮੱਖਣ ਕੇ ਖੇਤ ਮੂਲੀਆਂ ਲੈ ਕੇ ਦੋ ਉੱਥੋਂ ਖਾਣ ਨੂੰ। ਚਲੋ ਆ ਜਾਓ,
ਪਾਲਕ, ਅਰੇ ਪਾਲਕ ਵੀ ਤੋੜਨੀ ਆ, ਅਰੇ ਪਾਲਕ,
ਆ ਜਾਓ।
ਪਾਲਕ, ਪਾਲਕ ਵੀ ਤੋੜਨੀ ਆ।
ਮੂਲੀਆਂ ਲੈਣੀਆਂ ਸੀ ਮੱਖਣ ਕੇ ਖੇਤੋਂ ਦੋ ਤਿੰਨ।
ਕਿੱਥੇ ਹੁਣ ਮੱਖਣ ਖੇਤ ਲੱਗੀਆਂ ਹੁਣ?
ਹਾਂ, ਬਹੁਤ ਵਧੀਆ। ਮੈਂ ਤਾਂ ਸਾਗ ਚ ਵੀ ਕੱਦੂਕਸ ਕਰ ਲੈਣਾ।
ਆਹ ਫੜ ਫਿਰ।
ਹੁਣ ਜਿਨ੍ਹਾਂ ਦਾ ਸਾਗ ਤੋੜਿਆ ਵਾ, ਵੀਡੀਓ ਵੀ ਦੇਖ ਲੈਣਗੇ।
ਸਹੀ ਆ।
ਹੁਣ ਅਸੀਂ ਆਏ ਹਾਂ ਪਾਲਕ ਲੈਣ। ਪਾਲਕ ਹੋਰ ਕਿੱਥੋਂ ਲੈਣਾ ਹੈ ਗਾਇਸ? ਸਾਗ ਹੋਰ ਕਿੱਥੋਂ, ਪਾਲਕ ਹੋਰ ਕਿੱਥੋਂ ਹੈ?
ਮੂਲੀਆਂ ਤਾਂ ਨਿੱਕੀਆਂ ਨਿੱਕੀਆਂ ਆ। ਉਹ ਰਹੀ ਇੱਕ ਨਿੱਕੀ ਜਿਹੀ।
ਮੂਲੀ,
ਹੂੰ।
ਗੋਭੀ ਦੇ ਫੁੱਲ ਵੇਖੋ ਕਿੰਨੇ ਸੋਹਣੇ ਦੇਖੋ, ਕਿੰਨੇ ਘੈਂਟ।
ਬੈਟ ਨੂੰ ਨਾ ਹੱਥ ਲਾਈ ਇੱਧਰ।
ਨਹੀਂ, ਮੈਂ ਹੱਥ ਥੋੜੀ ਲਾਉਣ ਲੱਗੀ ਹਾਂ।
ਤੇ ਹੋਰ
ਮੂਲੀ ਕਿੱਥੇ ਆ?
ਹੂੰ
ਮੂਲੀਆਂ
ਮੂਲੀਆਂ ਹੋਵੇ ਵੱਟ ਤੇ ਲੱਗੀਆਂ ਸੀ ਇੱਕ ਦੋ ਉੱਥੇ ਹੀ, ਉਹ ਲੱਗੀ ਇੱਕ ਤੇ ਇੱਕ ਉਹ ਲੱਗੀ। ਐਂ ਤਾਂ ਪਾਲਕ ਤੋੜਨ ਤੇ ਘੰਟਾ ਲੱਗੂ ਪਿਆ।
ਨਹੀਂ ਲੱਗਦਾ, ਮੈਂ ਵੀ ਤੜਾਉਣੀ, ਰੁਕੋ।
ਕੋਲੇ ਦੂਜੇ
ਅਸੀਂ ਤੋੜਨੇ ਪਾਲਕ।
ਆ ਲਓ ਲਿਫਾਫਾ ਮੇਰੇ ਕੋਲ ਹੀ ਸੀ ਸੱਚ।
ਬਾਬਾ ਕਿੱਥੇ ਤੇਰੇ ਕੋਲ?
ਹੁਣ ਦੇ
ਬਾਥੂ ਹੈਗਾ ਇਹਦੇ ਨਾਲ ਨਾਲ।
ਬਾਥੂ ਨਹੀਂ ਪਾਉਣਾ ਗਾਇਸ। ਆ ਦੇਖੋ ਅਮਰੂਦ ਲੱਗਾ ਕਿੱਡਾ
ਪਾਲਕ ਹੀ ਪਾਉਣੀ ਕੱਲੀ?
ਜੀ, ਤੋੜ ਲਾ, ਕੱਚਾ ਵਾ ਹੈ।
ਪਾਲਕ ਹੀ ਪਾਉਣੀ ਕੱਲੀ?
ਹਾਂ,
ਬਾਥੂ ਕਾਹਤੋਂ ਨਹੀਂ ਪਾਉਣਾ ਯਾਰ? ਬਾਥੂ ਨਾਲ ਤਾਂ ਕਰਾਰਿਆ ਬਣੂਗਾ।
ਕੱਚੇ ਆ ਹਜੇ, ਕੱਚੇ ਆ ਅਮਰੂਦ।
ਅਰੇ ਬਾਥੂ ਕਾਹਤੋਂ ਨਹੀਂ ਤੋੜਨਾ ਤੈਨੂੰ? ਬਾਥ
ਬਾਥੂ ਨਹੀਂ ਪਾਉਣਾ।
ਕਾਹਤੋਂ ਦੱਸੇ ਵੀ ਕਾਰਨ।
ਹੂੰ
ਇੱਥੇ ਧੁੱਪ ਪਾਣੀ ਕਹਿੰਦਾ ਪੜ ਪੜ ਕੇ ਸੁੱਟਿਆ ਹੁੰਦਾ।
ਇੱਕ ਮੂਲੀ ਖਾਂਦੇ ਆਪਾਂ, ਇੱਕ ਹੀ ਬਹੁਤ ਆ, ਬਸ ਖਾਣੀ ਆ।
ਲੈ ਵਾ ਇੱਕ ਹੀ ਹੈ। ਇੱਕ ਹੋਰ ਲਿਆਵਾਂ ਕਹਾਂ?
ਦੇਖ ਲਓ। ਹਾਂ
ਮੈਂ ਦੋ ਹੋਰ ਆ ਦੋ
ਹੂੰ ਹੂੰ
ਹੈ ਹੋਰ ਕਟਾ ਇੱਕ
ਬਹੁਤ ਆ, ਬਸ ਬਹੁਤ ਆ।
ਆ ਫੜਾ, ਪੱਠੇ ਸਿੱਟ ਦੇ
ਹੂੰ
ਆ ਫੜਾ।
ਇੱਥੇ ਮੋਟਰ ਤੇ ਹੀ ਧੋ ਲਓ, ਉਹਦੇ ਪਾਣੀ ਪਿਆ।
ਕਿੱਥੇ ਮੋਟ
ਦੇਖੀ ਜਾਊਗੀ ਜੇ ਸਪਰੇਅ ਕੀਤੀ ਹੋਊਗੀ।
ਯਾਰ ਪਾਲਕ ਥੋੜਾ ਉਹਨੇ ਆਖਣਾ। ਲੈ ਇੱਥੇ ਸੱਟ ਲੈ ਲਫਾਫੇ, ਮੈਂ ਟੰਗ ਦੇ ਲਫਾਫੇ।
ਸਾਗ ਤੋੜ ਲਿਆ, ਹੁਣ ਅਸੀਂ ਜਾਂਦੇ ਹਾਂ ਘਰ।
ਹੂੰ।
ਚਲੋ ਹਾਂਜੀ ਗਾਇਸ ਵੀਰੇ, ਤੇ ਕਿੱਦਾਂ ਲੱਗਿਆ ਤੁਹਾਨੂੰ ਅੱਜ ਦਾ vlog? ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਠੰਡ ਬਹੁਤ ਆ, ਅਸੀਂ ਤਾਂ ਬਹਿ ਗਿਆ ਰਜਾਈ 'ਚ। ਹੁਣ ਬਸ ਸਾਗ ਧੋਨੇ ਆ, ਫਿਰ ਧਰਦੇ ਆ। ਤੇ ਆ ਵਿੱਚ ਸਾਡੇ ਜਵਾਕ ਬੈਠੇ ਰਜਾਈਆਂ ਦੇ ਵਿੱਚ ਵੜੇ, ਇਹਨਾਂ ਨੂੰ ਛੁੱਟੀ ਸੀ ਅੱਜ ਤੇ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਸੀ ਅੱਜ, ਭੋਗ ਪਿਆ ਹਨਾ, ਤੇ ਕੱਲ ਨੂੰ ਹੈਗਾ ਨਗਰ ਕੀਰਤਨ, ਤੇ ਤੁਸੀਂ ਕੱਲ ਵਾਲਾ vlog ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਨਾ? ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਗਾਇਸ ਵੀਰੇ, ਠੀਕ ਹੈ ਨਾ? ਤੇ ਜਿਹੜੇ ਜਿਹੜੇ ਚੰਗੇ ਕਮੈਂਟ ਕਰਦੇ ਆ ਉਹਨਾਂ ਨੂੰ ਦਿਲੋਂ ਰਿਸਪੈਕਟ ਆ, thank you so ਮੱਚ। ਤੇ ਜਿਹੜੇ ਮਾੜੇ ਕਰਦੇ ਆ, I don't care, ਜੋ ਮਰਜ਼ੀ ਕਰੀ ਚੱਲੋ, ਤੁਸੀਂ ਨਹੀਂ ਸੁਧਰ ਸਕਦੇ। ਮੈਂ ਤੁਹਾਡੀ ਮਿੰਨਤ ਤਰਲਾ ਕਰਕੇ ਵੀ ਦੇਖ ਲਿਆ, ਤੁਹਾਡੇ ਤੇ ਤੁਹਾਡੇ ਮੂਹਰੇ ਵੀ ਹੱਥ ਜੋੜ ਕੇ ਵੀ, ਵੀਰੇ ਨਾ ਮਾੜਾ ਬੋਲੋ, ਨਾ ਮਾੜਾ ਬੋਲੋ, ਪਰ ਕਹਿੰਦੇ ਕੁੱਤੇ ਦੀ ਪੂੰਛ ਆ ਨਾ ਜਿਹੜੀ ਸਿੱਧੀ ਨਹੀਂ ਹੁੰਦੀ ਹੁੰਦੀ, ਤੁਹਾਡਾ ਉਹ ਹਿਸਾਬ ਆ। ਤੁਹਾਨੂੰ ਰਿਸਪੈਕਟ ਦਿੱਤੀ, ਤੁਸੀਂ ਨਹੀਂ ਉਹਦੀ ਕਦਰ ਕੀਤੀ, ਤੁਸੀਂ ਫੇਰ ਆ ਕੇ ਗਲਤ ਬੋਲਦੇ ਹੋ ਵੀਡੀਓ ਦੇ ਉੱਤੇ, ਠੀਕ ਆ ਨਾ? ਤੇ ਮੈਨੂੰ ਮੇਰੇ ਜਿਹੜੇ ਭੈਣ ਭਰਾ ਸਪੋਰਟ ਕਰਦੇ ਆ, ਮੈਂ ਉਹਨਾਂ ਲਈ ਵੀਡੀਓ ਬਣਾਉਂਦੀ ਆ, ਠੀਕ ਆ ਨਾ? ਤੇ ਬਣਾਉਂਦੀ ਰਹੂੰਗੀ, ਤੁਸੀਂ ਜਿੰਨਾ ਮਰਜ਼ੀ ਗਲਤ ਬੋਲਣਾ ਬੋਲੀ ਜਾਓ, ਠੀਕ ਆ ਨਾ? ਤੇ ਤੁਹਾਨੂੰ ਕੋਈ ਨਹੀਂ ਮਿਲਣਾ ਇੱਥੋਂ ਰਿਪਲਾਈ, ਹੁਣ ਜਿੰਨਾ ਦੇਣਾ ਸੀ ਦੇਤਾ। ਤੇ ਮੇਰੇ ਭੈਣ ਭਰਾ ਜਿਹੜੇ ਸਪੋਰਟ ਕਰਦੇ, thank you ਵੀਰੇ ਤੇ ਲਵ you. ਤੇ ਜਿਹੜੇ ਮਾੜਾ ਬੋਲਦੇ ਆ, ਤੁਹਾਡਾ ਕੁਛ।